ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਕੱਪੜੇ ਦਾ ਅੱਜ ਆਪਾਂ ਕੋਡ ਸੈੱਟ ਵਾਲੀ ਜਿਹੜਾ ਚੱਲ ਰਹੇ ਨੇ ਉਹ ਬਣਾਵਾਂਗੇ ਜੀ। ਇਹ ਲੈਸ ਨਾਲ ਆਪਾਂ ਡਿਜ਼ਾਈਨਿੰਗ ਕਰਾਂਗੇ। ਇਹ ਕਾਟਨ ਦਾ ਮੇਰੇ ਕੋਲ ਕੱਪੜਾ ਜੀ। ਜੇਕਰ ਤੁਸੀਂ ਕੋਡ ਸੈੱਟ ਬਣਾਉਣਾ, ਜੇਕਰ ਤੁਸੀਂ ਸ਼ਾਰਟ 'ਚ ਬਣਾਉਣਾ ਤਾਂ ਢਾਈ ਮੀਟਰ ਕੱਪੜਾ ਚਾਹੀਦਾ, ਜੇ ਥੋੜ੍ਹਾ ਜਿਹਾ ਵੀ ਲੌਂਗ 'ਚ ਬਣਾਉਣਾ ਤਾਂ ਤੁਹਾਨੂੰ ਤਿੰਨ ਮੀਟਰ ਕੱਪੜਾ ਚਾਹੀਦਾ ਜੀ ਉਹਦੇ ਲਈ, ਕਿਉਂਕਿ ਇਹਦੇ ਜਿਹੜਾ ਘੇਰਾ ਹੁੰਦਾ ਉਹ ਵੱਡਾ ਹੁੰਦਾ। ਆਪਾਂ ਇਸ ਤਰੀਕੇ ਨਾਲ ਕਲੀਆਂ ਵਾਲਾ ਕੋਡ ਸੈੱਟ ਬਣਾਉਣਾ ਗਾ। ਇਹਦਾ ਘੇਰਾ ਵੱਡਾ ਹੋਣ ਕਾਰਨ ਜੀ ਇਹਦੀ ਸਾਈਡ ਤੋਂ ਵੀ ਬਾਜੂ ਜਿਹੜੀਆਂ ਨਹੀਂ ਨਿਕਲਦੀਆਂ, ਆਪਾਂ ਲੰਬਾਈ ਵਾਈਜ਼ ਹੀ ਜਿਹੜੀਆਂ ਬਾਹਾਂ ਨੇ ਉਹ ਕੱਢਣੀਆਂ ਪੈਂਦੀਆਂ ਨੇ। ਸਾਰਿਆਂ ਚੋਂ ਪਹਿਲਾਂ ਤਾਂ ਜੀ ਆਪਾਂ ਜਿਹੜਾ ਕੱਪੜਾ ਗਾ, ਜਿੰਨੀਆਂ ਆਪਣੀਆਂ ਲੰਬਾਈਆਂ ਲੈਣੀਆਂ ਨੇ ਆਪਾਂ ਉਹ ਨਾਪ ਲਾਂਗੇ। ਜਿਵੇਂ ਮੈਂ ਇਹਦੀ ਬਿਆਲੀ ਇੰਚ ਲੈਂਥ ਰੱਖ ਰਹੀ ਹਾਂ ਜੀ, ਕਿਉਂਕਿ ਇਹ ਕੱਪੜਾ ਵੀ ਲਾ ਲਓ ਢਾਈ ਮੀਟਰ ਤੋਂ ਵੀ ਮੈਨੂੰ ਘੱਟ ਲੱਗਿਆ ਸੀਗਾ ਜਦੋਂ ਮੈਂ ਨਾਪਿਆ ਸੀਗਾ। ਬਿਆਲੀ ਇੰਚ ਦੀਆਂ ਦੋ ਲੈਂਥਾਂ ਲੈ ਕੇ ਇਸ ਤੋਂ ਬਾਅਦ ਆਪਾਂ ਬਾਜੂ ਦਾ ਦੇਖਦੇ ਹਾਂ ਜੀ ਕਿੰਨਾ ਕੱਪੜਾ ਬਚਦਾ। ਇਹਦਾ ਬਾਜੂ ਦਾ ਆਪਣਾ ਸੋਲਾਂ, ਸਾਢੇ ਕੁ ਸੋਲਾਂ ਇੰਚ ਕੱਪੜਾ ਬਚਦਾ ਗਾ। ਊਂ ਉਹਨਾਂ ਦੀਆਂ ਜਿਹੜੀਆਂ ਬਾਹਾਂ ਸੀਗੀਆਂ ਉਹ ਅਠਾਰਾਂ ਇੰਚ ਸੀ, ਆਪਾਂ ਥੋੜ੍ਹੀਆਂ ਜਿਹੀਆਂ ਵੀ ਘਟਾ ਲਾਂਗੇ। ਕਫ ਕੁਫ ਵਾਲੀ ਬਾਜੂ ਉਹਨਾਂ ਨੇ ਵੀ ਬੰਦ ਕਰੀ ਸੀ ਵੀ ਪਾਉਣੀ ਨਹੀਂ ਹੈਗੀ, ਇਸ ਲਈ ਜੀ ਆਪਾਂ ਕਫ ਵਾਲੀ ਬਾਜੂ ਬਣਾ ਕੇ ਤਾਂ ਇਹਦੀ ਲੰਬਾਈ ਵਧਾ ਸਕਦੇ ਸੀਗੇ। ਹੁਣ ਆਪਾਂ ਇਹਦੀ ਪਾਕਿਸਤਾਨੀ ਬਾਜ ਜਿਹੜੀ ਬਾਜੂ ਹੈ ਉਹ ਬਣਾਵਾਂਗੇ। ਪਹਿਲਾਂ ਆਪਾਂ ਇਹਦੀ ਬਾਹਾਂ ਦਾ ਕੱਪੜਾ ਉਤਾਰ ਲੈਣਾ ਜੀ। ਇਸ ਤੋਂ ਬਾਅਦ ਜਿਹੜੇ ਆਪਣੇ ਵੀ ਜਿਵੇਂ ਪੱਲੇ ਹੋ ਗਏ ਕੋਡ ਸੈੱਟ ਦੇ ਉਹ ਉਤਾਰ ਲਾਂਗੇ। ਜੇਕਰ ਆਪਾਂ ਵੀ ਸ਼ਰਟ ਬਣਾਉਂਦੇ ਹਾਂ ਢਾਈ ਮੀਟਰ ਦੇ ਵਿੱਚੋਂ ਤਾਂ ਸਾਈਡ ਤੋਂ ਜੇਕਰ ਲੰਬਾਈਆਂ ਵੀ ਪੂਰੀਆਂ ਹੋ ਜਾਂਦੀਆਂ ਨੇ ਤਾਂ ਸਾਈਡ ਤੋਂ ਜਿਹੜਾ ਕੱਪੜਾ ਉਤਰਦਾ ਉਹਦੀ ਆਪਾਂ ਬਾਜੂ ਬਣਾ ਲੈਂਦੇ ਹਾਂ ਜੀ। ਪਰ ਇਹਦੇ ਵਿੱਚ ਬਾਜੂ ਉਹ ਕੱਪੜਾ ਥੋੜ੍ਹਾ ਜਿਹਾ ਘੱਟ ਸੀਗਾ, ਨਹੀਂ ਬਣਦੀ ਸੀਗੀ ਵਧੀਆ, ਕਿਉਂਕਿ ਇਹਦਾ ਜਿਹੜਾ ਕੋਡ ਸੈੱਟ ਆਪਾਂ ਨੇ ਏ ਸ਼ੇਪ ਵਾਲਾ ਬਣਾਉਣਾ ਗਾ, ਇਹਦਾ ਜਿਹੜਾ ਫੇਰ ਹੈ ਉਹ ਜ਼ਿਆਦਾ ਵੱਡਾ ਗਾ। ਵੀ ਨੋਰਮਲ ਆਪਣੀ ਸ਼ਰਟ ਦਾ ਫੇਰ ਹੁੰਦਾ ਜਿਹੜਾ ਜੀ ਵੀ ਚੌਵੀ ਕੁ ਇੰਚ ਹੁੰਦਾ ਗਾ, ਚੌਵੀ ਇੰਚ ਦੇ ਵਿੱਚ ਤਿੰਨ ਇੰਚ ਆਪਾਂ ਮਾਰਜਨ ਰੱਖ ਕੇ ਸਤਾਈ ਕੁ ਇੰਚ ਦੀ cutting ਕਰਦੇ ਹਾਂ। ਇਹਦਾ ਤੁਸੀਂ ਜੇਕਰ ਤੁਸੀਂ ਵੀ ਸੈਂਤੀ ਇੰਚ ਭਾਰੀ ਬੰਦਾ ਗਾ, ਉਹਨਾਂ ਨੇ ਵੱਡਾ ਫੇਰ ਪਾਉਣਾ ਤਾਂ ਸੈਂਤੀ ਕੁ ਇੰਚ cutting ਕਰ ਲਿਓ ਜੀ, ਨਹੀਂ ਬੱਤੀ ਜਾਂ ਤੇਤੀ ਇੰਚ ਬਹੁਤ ਹੈ ਆਪਣੀ ਨੋਰਮਲ ਜਿਵੇਂ ਤੁਸੀਂ ਬਣਾਉਣ ਲਈ। ਅਤੇ ਆਪਾਂ ਹੁਣ ਇਹਨੂੰ ਇੱਥੋਂ cutting ਕਰ ਲਾਂਗੇ ਜੀ। ਇਹ ਸਾਈਡਾਂ ਤੋਂ ਜਿਹੜਾ ਇਹ ਆਪਣਾ ਕੱਪੜਾ ਬਚੂਗਾ, ਇਹ ਆਪਣੇ ਗਲਿਆਂ ਵਗੈਰਾ 'ਤੇ ਕੰਮ ਆ ਜਾਊਗਾ ਜੀ। ਇਹਦੇ ਵਿੱਚ ਕੋਡ ਸੈੱਟ ਬਹੁਤ ਤਰੀਕੇ ਵੀ ਨਾਲ ਬਣਦੇ ਨੇ। ਇੱਕ ਵੀ ਜਿਵੇਂ ਸ਼ਰਟ ਪੱਟੀ ਲਾ ਕੇ ਬਣਦਾ ਗਾ ਹੈ ਨਾ, ਕਾਲਰ ਲਾ ਸਕਦੇ ਹਾਂ, ਬੈਨ ਕਾਲਰ ਲਾ ਸਕਦੇ ਹਾਂ। ਇਹਦੇ ਵਿੱਚ ਆਪਾਂ ਕਲੀਆਂ ਪਾਵਾਂਗੇ ਜੀ। ਇਹਦੇ ਕਲੀਆਂ ਦੇ ਪਾਉਣ ਨਾਲ ਇਹਦੇ ਵਿੱਚ ਇਹਦਾ ਫੇਰ ਹੈ ਜਿਹੜਾ ਇਸ ਤੋਂ ਵੀ ਜ਼ਿਆਦਾ ਬਣ ਜੂਗਾ। ਇਹ ਜਿਵੇਂ ਆਪਾਂ ਸ਼ਰਟ ਦੇ ਦੋਨੋਂ ਪੱਲੇ ਓਪਨ ਸਾਈਡ ਮੈਂ ਆਪਣੀ ਸਾਈਡ ਰੱਖੀ ਹੋਈ ਹੈ, ਬੰਦ ਜਿਹੜਾ ਪਾਸਾ ਗਾ ਉਹ ਸੈਂਟਰ ਦੇ ਪਿਛ ਵੀ ਜੋੜਿਆ ਹੋਇਆ ਗਾ। ਅਤੇ ਇਹਨੂੰ ਜਿਵੇਂ ਆਪਾਂ ਸ਼ਰਟ ਦੀ cutting ਕਰਦੇ ਹਾਂ ਆਪਾਂ ਉਵੇਂ ਵਿਛਾ ਲਾਂਗੇ। ਬਸ ਇਹਦੀ ਆਪਾਂ ਨੇ ਜਿਹੜਾ ਫੇਰ ਹੈਗਾ, ਘੇਰਾ ਹੈਗਾ, ਉਹਦੀ ਚੌੜਾਈ ਵੱਧ ਰੱਖੀ ਹੋਈ ਹੈ, ਕਿਉਂਕਿ ਆਪਾਂ ਕਲੀਆਂ ਪਾਉਣੀਆਂ ਨੇ, ਇਹਦਾ ਘੇਰਾ ਜਿਹੜਾ ਵੱਡਾ ਕਰਨਾ। ਇਹਦੇ ਵਿੱਚ ਤੁਸੀਂ ਵੀ ਜਿਵੇਂ ਚਾਕ ਬਣਾ ਸਕਦੇ ਹੋ ਹੈ ਨਾ, ਬਾਜੂ ਦੇ ਵੀ ਬਹੁਤ ਡਿਜ਼ਾਈਨ ਬਣਾ ਸਕਦੇ ਹੋ। ਇਹ ਆਪਣੀ ਆਪਣੀ ਹੈ ਜੀ, ਸਿਰਫ ਇੱਕ ਇਹ ਇੱਕ ਤਰੀਕਾ, ਜਿਵੇਂ ਸ਼ਰਟਾਂ ਦੇ ਆਪਾਂ ਡਿਜ਼ਾਈਨਰ ਕੋਈ ਕਿਵੇਂ ਬਣਾਉਂਦੇ ਆਂਗੇ ਹੈ ਨਾ, ਆਪਾਂ ਤੁਸੀਂ ਇਹਦੇ ਵਿੱਚ ਪੋਕਿਟ ਵੀ ਲਾ ਸਕਦੇ ਹੋ ਜਿੱਥੇ ਕਲੀਆਂ ਪਾਈਆਂ ਨੇ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਜਿਵੇਂ ਜਿਵੇਂ ਕਸਟਮਰ ਦੀ ਅੱਗੇ ਅੱਗੇ ਡਿਮਾਂਡ ਆਈ ਜਾਂਦੀ ਆ ਹੈ ਨਾ ਵੀ ਸਾਡਾ ਐਂ ਬਣਾ ਦਿਓ, ਆਪਾਂ ਜੋ ਵੀ ਮੈਂ ਬਣਾਉਂਦੀ ਹਾਂ ਹੈ ਨਾ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਜੇ ਤਾਂ ਕਈ ਵਾਰੀ ਜਲਦਬਾਜ਼ੀ 'ਚ ਆਪਾਂ ਕੰਮ ਕਰ ਰਹੇ ਹਾਂ ਤਾਂ ਹੁੰਦਾ ਵੀ ਚਲੋ, ਕਿਉਂਕਿ ਵੀਡੀਓ ਬਣਾਉਣ 'ਤੇ ਵੀ ਜੀ ਘੱਟੋ ਘੱਟ ਇੱਕ ਘੰਟਾ ਆਪਣਾ ਲੱਗ ਜਾਂਦਾ ਵੀਡੀਓ ਬਣਾਉਣ ਦੇ ਵਿੱਚ, ਤੁਹਾਨੂੰ ਹਰ ਇੱਕ ਚੀਜ਼ ਦਿਖਾਉਣੀ ਪੈਂਦੀ ਹੈ, ਨਹੀਂ ਆਪਾਂ ਬੈਠੇ ਬਣਾਈ ਜਾਂਦੇ ਹਾਂ। ਜਿਵੇਂ ਮੰਨ ਲਓ ਜੇ ਉਹਨਾਂ ਦਾ ਜਿਹੜਾ ਤੀਰਾ ਗਾ ਸਾਢੇ ਵੀ ਵੀ ਜਿਵੇਂ ਗਿਆਰਾਂ ਇੰਚ ਹੈ, ਤਾਂ ਆਪਾਂ ਜਿਹੜਾ ਇਹ ਕੋਡ ਸੈੱਟ ਹੈ ਇਹ ਵੀ ਪਾਕਿਸਤਾਨੀ ਟਾਈਪ ਜੇ ਬਣਾਉਣਾ, ਜਿਵੇਂ ਪਾਕਿਸਤਾਨੀ ਕੁੜਤੇ ਹੁੰਦੇ ਨੇ, ਇਹਦਾ ਥੋੜ੍ਹਾ ਜਿਹਾ ਤੀਰਾ ਵੀ ਵੱਡਾ ਰੱਖਿਆ ਜਾਂਦਾ, ਉਹ ਵੀ ਖੁੱਲ੍ਹਾ ਰੱਖਿਆ ਜਾਂਦਾ, ਇਹਦੇ ਵਿੱਚ ਪਲੇਟਾਂ ਵੀ ਨਹੀਂ ਪੈਂਦੀਆਂ। ਅਤੇ ਇਸ ਲਈ ਜੇ ਉਹਨਾਂ ਦਾ ਸਾਢੇ ਵੀ ਗਿਆਰਾਂ ਜੇ ਤੀਰਾ ਗਾ ਤਾਂ ਆਪਾਂ ਉਹਨਾਂ ਦਾ ਸਾਢੇ ਬਾਰਾਂ ਤੀਰਾ ਰੱਖਣਾ ਗਾ। ਅਤੇ ਚੌਦਾਂ ਇੰਚ 'ਤੇ ਨਿਸ਼ਾਨ ਮੈਂ ਲਾ ਲਏ ਜੀ। ਚੌਦਾਂ ਇੰਚ 'ਤੇ ਨਿਸ਼ਾਨ ਲਾ ਕੇ ਮੈਂ ਛੇ ਕੁ ਇੰਚ ਵੀ ਉੱਪਰੋਂ ਸਾਢੇ ਚਾਰ ਅਤੇ ਚੌਦਾਂ ਇੰਚ ਤੋਂ ਬਾਅਦ ਸਾਢੇ ਵੀ ਛੇ ਕੁ ਇੰਚ 'ਤੇ ਨਿਸ਼ਾਨ ਲਾਏ ਨੇ, ਕਿਉਂਕਿ ਇੱਥੋਂ ਆਪਾਂ ਇੱਕਦਮ ਸ਼ੇਪ ਨਹੀਂ ਦੇਣੀ। ਇੱਥੋਂ ਆਪਾਂ ਘੇਰੇ ਦਾ ਨਿਸ਼ਾਨ ਲਾਉਣਾ ਜੀ ਸਾਢੇ ਅੱਠ 'ਤੇ। ਇਹ ਜਿਹੜਾ ਨਿਸ਼ਾਨ ਲਾ ਰਿਹਾ ਜੀ, ਇਹ ਆਪਣਾ ਸੈਂਟਰ 'ਚ ਆ ਜਾਊਗਾ। ਮੈਂ ਤੁਹਾਨੂੰ ਸਾਈਡਾਂ ਵਾਲੀ ਵੀ ਦੱਸੂੰਗੀ ਵੀ ਕਿਵੇਂ ਕਰਨਾ। ਸਾਢੇ ਅੱਠ 'ਤੇ ਨਿਸ਼ਾਨ ਲਾ ਕੇ ਇੰਚ ਕੁ ਤੁਸੀਂ ਸਿੱਧੀ ਲਾਈਨ ਲਾਉਣੀ ਹੈ। ਆਪਾਂ ਬਿਲਕੁਲ ਕੋਨੇ ਤੋਂ ਨਹੀਂ ਇਹਦੀ ਸ਼ੇਪ ਦੇਣੀ, ਇਹ ਸ਼ੇਪ ਆਪਾਂ ਇੰਚ ਡੇਢ ਇੰਚ ਕੱਪੜਾ ਛੱਡ ਕੇ ਵੀ ਮਾਰਜਨ ਛੱਡ ਕੇ ਫਿਰ ਇਹਦੀ ਸ਼ੇਪ ਦੇਣੀ ਸ਼ੁਰੂ ਕਰਨੀ ਹੈ, ਕਿਉਂਕਿ ਜਦੋਂ ਇੰਨਾ ਮਾਰਜਨ ਆਪਾਂ ਛੱਡ ਦਾਂਗੇ ਜੀ, ਇਹ ਜਦੋਂ ਆਪਾਂ ਘੇਰਾ ਮੋੜਦੇ ਹਾਂ, ਘੇਰੇ 'ਤੇ ਲੈਸ ਵਗੈਰਾ ਵਗੈਰਾ ਲਾਉਂਦੇ ਹਾਂ, ਤਾਂ ਉਹਦੇ ਵਿੱਚ ਵਲ ਨਹੀਂ ਪੈਂਦੇ, ਵੀ ਇੱਕੋ ਦਮ ਇਹਦੇ ਚੁੰਝਾਂ ਜਿਹੀਆਂ ਨਹੀਂ ਨਿਕਲਦੀਆਂ ਹੈ ਨਾ, ਵੀ ਉਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਾ ਲਿਓ। ਇਹ ਦੇਖੋ ਜੀ, ਇਹ ਆਪਾਂ ਨੇ ਥੋੜ੍ਹਾ ਜਿਹਾ ਅੰਦਰ ਦੀ ਨਿਸ਼ਾਨ ਲਾਇਆ ਹੋਇਆ। ਇਹ ਨਿਸ਼ਾਨ ਇੱਕ ਵਾਰੀ ਆਪਾਂ ਸਿੱਧੀ ਸ਼ੇਪ ਦੇ ਦਾਂਗੇ, ਇਸ ਤੋਂ ਬਾਅਦ ਜਦੋਂ ਆਪਾਂ cutting ਕਰਾਂਗੇ ਉਦੋਂ ਵੀ ਸਿੱਧੀ ਕਰ ਲਾਂਗੇ। ਥੋੜ੍ਹਾ ਥੋੜ੍ਹੀ ਜਦੋਂ ਆਪਾਂ ਦੋਨੋਂ ਕਲੀਆਂ cutting ਕਰਦੀਆਂ, ਫਿਰ ਥੋੜ੍ਹੀ ਜਿਹੀ ਆਪਾਂ ਸ਼ੇਪ ਦੇਵਾਂਗੇ ਜੀ ਇੱਥੋਂ ਆਪਣੀ ਉੱਤੋਂ ਤੀਰੇ ਤੋਂ ਲਾ ਕੇ ਕਮਰ ਤੱਕ, ਵੀ ਉਸ ਨਾਲ ਜਿਹੜੀ ਹੁੰਦੀ ਹੈਗੀ ਵੀ ਪੇਟ ਤੋਂ ਇੱਕੋ ਦਮ ਵੀ ਕਈ ਵਾਰੀ ਆਪਾਂ ਜਦੋਂ ਤੁਰਦੇ ਆਂਗੇ ਅੱਗੇ ਜੇ ਕੱਪੜਾ ਇਕੱਠਾ ਹੋਈ ਜਾਂਦਾ, ਤਾਂ ਉਹਦੇ ਨਾਲ ਇਹ ਨਹੀਂ ਹੋਊਗਾ ਜੀ। ਇਹਦੀ ਥੋੜ੍ਹੀ ਜਿਹੀ ਫਿਟਿੰਗ ਵੀ ਵਧੀਆ ਆਊਗੀ। ਇਹ ਇਸ ਤਰੀਕੇ ਨਾਲ ਜੀ ਆਪਾਂ ਨੀਚੋਂ ਲਾ ਕੇ ਉੱਪਰ ਤੱਕ cutting ਕਰ ਲਾਂਗੇ। ਸੈਂਟਰ ਵਾਲੀ ਆਪਣੀ ਜਿਹੜੀ ਕਲੀ ਆ ਉਹ ਇਸ ਤਰੀਕੇ ਨਾਲ ਤਿਆਰ ਹੋ ਗਈ। ਜਿਹੜੀ ਇਹ ਸਾਈਡ ਵਾਲੀਆਂ ਨੇ, ਜਿਹੜਾ ਇਹ ਤੁਸੀਂ ਉੱਪਰ ਤੀਰੇ ਵੱਲ ਕੱਪੜਾ ਦੇਖ ਰਹੇ ਹੋ, ਇਹ ਨੀਚੇ ਚਲਿਆ ਜਾਊਗਾ। ਜਿਹੜਾ ਨੀਚੇ ਕੱਪੜਾ ਨੀਚੇ ਹੋ ਗਿਆ ਵੀ ਟੇਢੀ ਉਹ ਆ ਗਈ, ਇਹਨੂੰ ਆਪਾਂ ਉੱਪਰ ਵੱਲ ਪਲਟ ਲਾਂਗੇ। ਜਿੱਥੋਂ ਕਿ ਮੰਨ ਲਓ ਮੈਂ ਉੱਪਰ ਤੁਹਾਨੂੰ ਦਿਖਾਇਆ ਸੀ ਵੀ ਤੀਰਾ ਰੱਖਿਆ, ਉਹ ਨੀਚੇ ਚਲਿਆ ਜਾਊਗਾ ਜੀ। ਨੀਚੇ ਵਾਲਾ ਕੱਪੜਾ ਆਪਾਂ ਉੱਪਰਲੀ ਸਾਈਡ ਪਲਟ ਲੈਣਾ। ਇਹ ਬਣ ਗਿਆ। ਹੁਣ ਉੱਪਰਲੀ ਸਾਈਡ ਵੀ ਘੱਟ ਗਈ ਅਤੇ ਜਿਹੜੀ ਇਹ ਮੇਰੇ ਮੈਂ ਹਿਲਾ ਰਹੀ ਹੈਗੀ ਇਹ ਸਾਈਡ, ਇਹ ਵੀ ਘੱਟ ਗਈ, ਨੀਚੇ ਵਾਲੀ ਸਾਈਡ ਇਹਦੀ ਵੱਧ ਗਈ। ਹੁਣ ਆਪਾਂ ਥੋੜ੍ਹੀ ਜਿਹੀ ਸ਼ੇਪ ਦੇ ਲਾਂਗੇ ਜੀ, ਉਹ ਮੈਂ ਤੁਹਾਨੂੰ ਬਾਅਦ ਚੋਂ ਦੱਸੂੰਗੀ। ਜਿਵੇਂ ਹੁਣ ਮੰਨ ਲਓ ਹੈ ਨਾ, ਆਪਾਂ ਨੇ ਇਹਦੀ ਚੌੜਾਈ ਰੱਖ ਲਈ, ਇੱਥੋਂ ਆਪਾਂ ਦੋ ਕੁ ਇੰਚ ਦੀ ਇਹਦੀ ਵੀ ਚੌਦਾਂ ਕੁ ਇੰਚ ਮਿਣ ਕੇ ਆਪਾਂ ਨੇ ਜ਼ਿਆਦਾ ਸ਼ੇਪ ਦੇ ਦੇਣੀ ਹੈ। ਇਹਦੇ ਨਾਲ ਆਪਣਾ ਜਿਹੜਾ ਫੇਰ ਵੀ ਸੋਹਣਾ ਬਣੂਗਾ, ਸ਼ੇਪ ਵੀ ਵਧੀਆ ਬਣੂਗੀ। ਮੈਂ ਤੁਹਾਨੂੰ ਪਹਿਲਾਂ ਨਾਪ ਕੇ ਦਿਖਾਇਆ ਸੀ ਜੀ, ਚੌਦਾਂ ਕੁ ਇੰਚ 'ਤੇ ਨਿਸ਼ਾਨ ਲਾਇਆ ਗਾ। ਇਹਨੂੰ ਆਪਾਂ ਇੱਥੋਂ ਥੋੜ੍ਹੀ ਜਿਹੀ cutting ਪਹਿਲਾਂ ਕਾਟ ਪਾ ਦਾਂਗੇ, ਫਿਰ ਆਪਾਂ ਤੀਰੇ ਦਾ ਮਾਰਜਨ ਰੱਖਾਂਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਤੀਰਾ ਨਾਪਣਾ, ਫਿਟਿੰਗ ਦੇ ਨਿਸ਼ਾਨ ਕਿਵੇਂ ਲਾਈਏ, ਉਹ ਵੀ ਦੱਸੂੰਗੀ। ਹੁਣ ਆਪਾਂ ਨੇ ਇਹ ਦੇਖੋ ਜੀ, ਹੁਣ ਇਹ ਆਪਾਂ ਨੇ ਉੱਪਰੋਂ ਜੋੜ ਲਿਆ, ਐਵੇਂ ਹੀ ਆਪਾਂ ਨੀਚੇ ਤੱਕ ਜੋੜ ਲੈਣਾ। ਇਹ ਦੇਖੋ ਤੁਸੀਂ, ਮੈਂ ਜੋੜ ਰੱਖਿਆ ਨਾ, ਇਸ ਤਰੀਕੇ ਨਾਲ ਇਹ ਕਲੀਆਂ ਪੈ ਜਾਣਗੀਆਂ, ਉੱਪਰੋਂ ਘੱਟ ਨੀਚੋਂ ਵੱਧ। ਇਹਦੇ ਨਾਲ ਇਹਦਾ ਜਿਹੜਾ ਫੇਰ ਹੈ ਏ ਸ਼ੇਪ 'ਚ ਚਲਿਆ ਜਾਊਗਾ। ਇਹ ਤੁਸੀਂ ਦੇਖ ਸਕਦੇ ਹੋ, ਘੇਰਾ ਇਹਦਾ ਹੁਣ ਇੰਨਾ ਹੋ ਗਿਆ, ਪਹਿਲਾਂ ਘੱਟ ਸੀ ਨਾ, ਇਹ ਸ਼ੇਪ 'ਚ ਆ ਗਿਆ। ਇਹ ਜਿਹੜੀ ਨੀਚੇ ਵਾਲਾ ਗਾ, ਸੈਂਟਰ ਵਾਲਾ, ਇਹ ਵੀ ਨੀਚੋਂ ਵੱਧ ਗਿਆ ਅਤੇ ਦੂਸਰੀ ਸਾਈਡ ਵੀ ਨੀਚੋਂ, ਇਹ ਵੀ ਨੀ ਉੱਪਰੋਂ ਘੱਟ ਗਿਆ ਅਤੇ ਦੂ ਸੈਂਟਰ ਵਾਲੀ ਵੀ ਘੱਟ ਗਈ। ਇਸ ਤਰੀਕੇ ਨਾਲ ਜੀ ਆਪਾਂ ਪਹਿਲਾਂ ਤੀਰੇ ਦੇ ਨਿਸ਼ਾਨ ਲਾਉਣੇ ਨੇ। ਜਦੋਂ ਇਹ ਇੱਕ ਦੂਜੇ ਦੇ ਪੱਲੇ ਦੇ ਉੱਤੇ ਪੱਲਾ ਥੋੜ੍ਹਾ ਜਿਹਾ ਅੱਧਾ ਕੁ ਇੰਚ ਚਾੜ੍ਹ ਲੈਣਾ, ਜਿੰਨਾ ਕਿ ਆਪਣਾ ਸਿਲਾਈ ਦਾ ਮਾਰਜਨ ਹੁੰਦਾ ਹੈਗਾ। ਇਹ ਦੇਖੋ ਜੀ, ਮੈਂ ਥੋੜ੍ਹਾ ਜਿਹਾ ਇਹ ਉੱਪਰਲੀ ਸਾਈਡ ਚੜ੍ਹਾ ਕੇ ਰੱਖਿਆ ਗਾ ਕੱਪੜਾ। ਇਹਦੇ ਨਾਲ ਜਿਹੜਾ ਆਪਾਂ ਤੀਰੇ ਦੀ cutting ਕਰਾਂਗੇ ਜੀ, ਆਪਣੀ ਬਿਲਕੁਲ ਸਹੀ ਹੋਊਗੀ। ਤੁਸੀਂ ਦੇਖ ਸਕਦੇ ਹੋ, ਅੱਧਾ ਪੌਣਾ ਇੰਚ ਕੱਪੜਾ ਮੈਂ ਉੱਪਰ ਵੱਲ ਵਧਾ ਲਿਆ। ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ ਜੀ, ਕਿਉਂਕਿ ਜਦੋਂ ਤੁਸੀਂ ਵੀ ਇਹਨੂੰ ਬਰਾਬਰ ਰੱਖ ਕੇ ਤੀਰਾ cutting ਕਰ ਦੋਗੇ, ਫਿਰ ਜਦੋਂ ਜੋੜ ਪਊਗਾ ਉਹ ਕੱਪੜਾ ਘਟੂਗਾ, ਫਿਰ ਤੁਹਾਡਾ ਤੀਰਾ ਵੀ ਘੱਟ ਸਕਦਾ ਗਾ। ਇਸ ਲਈ ਆਪਾਂ ਜਿਵੇਂ ਗਿਆਰਾਂ ਇੰਚ ਤੀਰਾ ਗਾ, ਆਪਾਂ ਗਿਆਰਾਂ ਨਹੀਂ ਰੱਖਣਾ ਜੀ, ਆਪਾਂ ਵਧਾ ਕੇ ਰੱਖਣਾ, ਕਿਉਂਕਿ ਇਹਨਾਂ ਦੇ ਗਲੇ ਛੋਟੇ ਹੁੰਦੇ ਨੇ ਅਤੇ ਤੀਰੇ ਵੱਡੇ ਹੁੰਦੇ ਨੇ। ਜੇ ਜੇਕਰ ਆਪਾਂ ਗਲਾ ਵੱਡਾ ਹੀ ਰੱਖਣਾ, ਫਿਰ ਜਿੰਨਾ ਨੋਰਮਲ ਤੀਰਾ ਤੁਹਾਡਾ ਹੁੰਦਾ ਤੁਸੀਂ ਉਨਾ ਰੱਖ ਸਕਦੇ ਹੋ। ਕਿਉਂਕਿ ਇਹ ਦੇਖੋ ਜੀ, ਸਾਢੇ ਪੰਜ ਦੀ ਜਗ੍ਹਾ ਆਪਾਂ ਛੇ ਤੋਂ ਉੱਪਰ ਜਿਹੜਾ ਇਹਦਾ ਨਿਸ਼ਾਨ ਲਾਵਾਂਗੇ। ਜੇ ਪਿਛਲਾ ਗਲਾ ਬਿਲਕੁਲ ਬੰਦ ਪਾਉਣਾ ਤੁਸੀਂ, ਕੁੜਤਾ ਟਾਈਪ ਪਾਉਣਾ, ਤਾਂ ਤੁਸੀਂ ਚੌਦਾਂ ਤੋਂ ਘੱਟ ਤੀਰਾ ਬਿਲਕੁਲ ਨਹੀਂ ਰੱਖਣਾ। ਸੱਤ ਇੰਚ 'ਤੇ ਆਪਾਂ ਨਿਸ਼ਾਨ ਲਾਵਾਂਗੇ ਜੀ। ਇਸ ਤੋਂ ਬਾਅਦ ਤੁਸੀਂ ਫਿਟਿੰਗ ਦਾ ਨਾਪ ਲੈ ਲਿਓ, ਜਿੰਨੀ ਵੀ ਤੁਹਾਡੀ ਫਿਟਿੰਗ ਹੈ ਉਹ ਰੱਖ ਲਿਓ। ਇਸ ਤੋਂ ਬਾਅਦ ਤੁਸੀਂ ਸਾਢੇ ਸੱਤ ਇੰਚ ਨੀਚੇ ਜਾ ਕੇ, ਇਹਦੇ ਵਿੱਚ ਕੋਈ ਪਲੇਟਾਂ ਨਹੀਂ ਪੈਂਦੀਆਂ ਜੀ, ਸਾਢੇ ਸੱਤ ਇੰਚ ਨੀਚੇ ਜਾ ਕੇ ਉੱਥੇ ਤੁਸੀਂ ਕਮਰ ਦਾ ਨਿਸ਼ਾਨ ਲਾਉਣਾ ਗਾ। ਜੇਕਰ ਤੁਸੀਂ ਰੱਖਣਾ ਚਾਹੁੰਦੇ ਹੋ ਇਹਦੇ ਚਾਕ, ਫਿਰ ਤੁਸੀਂ ਅਠਾਰਾਂ ਇੰਚ ਰੱਖ ਕੇ ਚਾਕਾਂ ਦਾ ਨਿਸ਼ਾਨ ਲਾ ਲੈਣਾ। ਜੇਕਰ ਨਹੀਂ ਚਾਕ ਰੱਖਣਾ ਚਾਹੁੰਦੇ ਤਾਂ ਫਿਰ ਸਾਰੀ ਸਿਲਾਈ ਬੰਦ ਹੋ ਜੂਗੀ। ਇਹਦੇ ਜਿਹੜੇ ਚਾਕ ਹੁੰਦੇ ਨੇ, ਇਹ ਥੋੜ੍ਹੇ ਜਿਹੇ ਵੀ ਸਾਈਡ ਸਿਲਾਈ ਵੱਡੀ ਹੁੰਦੀ ਹੈ, ਵੀ ਚਾਕ ਛੋਟੇ ਹੁੰਦੇ ਨੇ। ਆਪਾਂ ਨੇ ਅਠਾਰਾਂ 'ਤੇ ਲਾਏ ਨੇ ਜੀ, ਨੋਰਮਲ ਆਪਾਂ ਸੋਲਾਂ 'ਤੇ ਲਾਉਂਦੇ ਹਾਂ। ਸਾਢੇ ਸੱਤ 'ਤੇ ਮੈਂ ਤੁਹਾਨੂੰ ਦੱਸਿਆ ਜਿਵੇਂ ਆਪਾਂ ਕਮਰ ਦਾ ਨਿਸ਼ਾਨ ਲਾ ਲੈਣਾ, ਐਵੇਂ ਹੁਣ ਆਪਾਂ ਜਿਹੜੇ ਇਹਦੇ ਮੋਢੇ ਨੇ ਉਹ cutting ਕਰ ਲਾਂਗੇ ਜੀ। ਤੁਹਾਡੇ ਫਿਟਿੰਗ ਦੇ ਹਿਸਾਬ ਨਾਲ ਤੁਸੀਂ ਮੋਢੇ cutting ਕਰ ਲਿਓ।
ਇਹ ਆਪਾਂ ਪਹਿਲਾਂ ਫਰੰਟ ਦੋ ਕਲੀਆਂ ਚੱਕ ਕੇ ਫਰੰਟ ਦੀ ਕਾਟ ਪਾਤੀ। ਸਾਈਡਾਂ ਵਾਲੀਆਂ ਸਿਰਫ ਦੋ ਕਲੀਆਂ ਚੱਕੀਆਂ ਨੇ ਜੀ ਮੈਂ ਉੱਪਰ ਵਾਲੀਆਂ, ਕਿਉਂਕਿ ਇਹ ਫਰੰਟ ਸਾਈਡ ਦੀਆਂ ਹੋ ਗਈਆਂ। ਜਿਹੜੀ ਨੀਚੇ ਰਹਿ ਗਿਆ ਇਹ ਬੈਕ ਸਾਈਡ ਹੈ ਜੀ। ਇਹਦੇ ਵਿੱਚ ਤੁਸੀਂ ਆਪਣੇ ਪਲੇਟਾਂ ਵਗੈਰਾ ਨਹੀਂ ਪਾਉਣੀਆਂ। ਗਲਾ ਪਿੱਛੇ ਜਾਣ ਤੋਂ ਜਿਹੜਾ ਬਾਈ ਵੀ ਪਿਛਲਾ ਪੱਲਾ ਗਾ ਨਾ, ਉਹ ਫਰੰਟ ਪੱਲੇ ਤੋਂ ਘੱਟੋ ਘੱਟ ਪੌਣਾ ਇੰਚ ਵੱਡਾ ਹੋਣਾ ਚਾਹੀਦਾ ਗਾ। ਤੁਸੀਂ ਜਿਹੜੀ ਇਹ ਮੋਢਿਆਂ ਦੀ ਜਿਹੜੀ ਕਾਟ ਹੈਗੀ, ਉਹਨੂੰ ਛਾਂਟੀ ਪਾ ਦਿਓ ਵੀ ਉੱਪਰੋਂ ਪੌਣਾ ਇੰਚ। ਇਹਦੇ ਨਾਲ ਜੀ ਆਪਣਾ ਜਿਹੜਾ ਪਿਛਲਾ ਗਲਾ ਗਾ ਵੀ ਉਹ ਵੀ ਮੂਹਰਲਾ ਗਲਾ ਉਹ ਪਿੱਛੇ ਨੂੰ ਨਹੀਂ ਜਾਊਗਾ, ਜਦੋਂ ਆਪਾਂ ਮੂਹਰਲੇ ਵੀ ਪੱਲੇ ਛੋਟੇ ਰੱਖਾਂਗੇ ਪਿਛਲੇ ਤੋਂ। ਇਹ ਦੇਖੋ ਜੀ, ਇਹ ਮੂਹਰਲੀਆਂ ਕਲੀਆਂ ਹੋ ਗਈਆਂ ਅਤੇ ਸੈਂਟਰ ਵਾਲੀ ਉੱਪਰਲੀ ਮੂਹਰਲੀ ਵੀ ਸੈਂਟਰ 'ਚ ਆ ਜੂਗੀ। ਇੱਥੋਂ ਹੁਣ ਆਪਾਂ ਕਮਰ ਦਾ ਨਿਸ਼ਾਨ ਲਾ ਲੈਣਾ। ਮੈਂ ਇੱਕ ਗੱਲ ਨੂੰ ਵਾਰ-ਵਾਰ ਤਾਂ ਕਰ ਰਹੀ ਹਾਂ ਕਿਉਂਕਿ ਤੁਹਾਨੂੰ ਵੀ ਹੋ ਸਕਦਾ ਮੈਥੋਂ ਕੁਛ ਦੱਸਣ 'ਚ ਗਲਤੀ ਰਹਿ ਗਈ ਹੋਵੇ, ਤੁਹਾਡਾ ਕੱਪੜਾ ਇਹ ਨਾ ਹੋਵੇ ਵੀ ਤੁਸੀਂ ਵੀ ਐਵੇਂ ਵੀ ਚੱਕ ਕੇ ਕਾਟ ਪਾ ਦਿਓ, ਉਹਦੇ ਨਾਲ ਆਪਣਾ ਜਿਹੜਾ ਕੱਪੜਾ ਗਾ ਉਹ ਖਰਾਬ ਹੋ ਸਕਦਾ ਗਾ। ਇਹ ਦੇਖੋ ਜੀ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਵੀ ਜਿਵੇਂ ਮੈਂ ਫਰੰਟ ਜਿਹੜੇ ਪੱਲੇ ਨੇ ਦੋਨੋਂ ਉੱਪਰਲੇ ਸੈਂਟਰ ਵਾਲਾ ਵੀ ਅਤੇ ਕਲੀਆਂ ਵਾਲਾ ਵੀ, ਇਹ ਦੋਨੋਂ ਮੈਂ ਛੋਟੇ ਰੱਖੇ ਨੇ। ਹੁਣ ਆਪਾਂ ਜੜਨ ਵੇਲੇ ਕੀ ਕਰਨਾ ਗਾ, ਇਹਨਾਂ ਦੀ ਐਵੇਂ ਆਪਾਂ ਨੂੰ ਪਛਾਣ ਹੈ ਜੀ। ਦੇਖੋ, ਜਿਹੜਾ ਫਰੰਟ ਪੱਲੇ ਦੇ ਮੋਢੇ ਦੀ ਕਾਟ ਹੈ ਉਹ ਆਪਣੀ ਡੂੰਘੀ ਹੈਗੀ, ਦੇਖ ਸਕਦੇ ਹੋ, ਬੈਕ ਦੀ ਥੋੜ੍ਹੀ ਜਿਹੀ ਘੱਟ ਸੀਗੀ। ਫਰੰਟ ਪੱਲਾ ਜਿਹੜਾ ਆਪਣਾ ਛੋਟਾ ਗਾ, ਬੈਕ ਵੱਡਾ ਗਾ, ਠੀਕ ਹੈ ਜੀ। ਹੁਣ ਤੁਸੀਂ ਮੈਂ ਬੈਕ ਜਿਹੜੀ ਸਾਈਡ ਵਾਲੀਆਂ ਕਲੀਆਂ ਸੀਗੀਆਂ ਉਹਨਾਂ ਨੂੰ ਪਰਾਂ ਰੱਖਤਾ, ਐਵੇਂ ਤੁਸੀਂ ਸੈਂਟਰ ਵਾਲੀ ਚੀਜ਼ ਨੂੰ ਪਰਾਂ ਰੱਖ ਦਿਓ। ਹੁਣ ਜਿਹੜਾ ਆਪਾਂ ਫਰੰਟ ਹੈ ਜੀ, ਫਰੰਟ 'ਤੇ ਆਪਾਂ ਨੇ ਲੈਸ ਲਾਉਣੀ ਆ, ਬੈਕ 'ਤੇ ਨਹੀਂ ਆਪਾਂ ਨੇ ਲੈਸ ਲਾਉਣੀ। ਹੁਣ ਆਪਾਂ ਜਿਹੜੀਆਂ ਫਰੰਟ ਦੀਆਂ ਕਲੀਆਂ ਨੇ ਇਹਨੂੰ ਬੈਕ ਨਾਲ ਵੀ ਲਾ ਲਓ, ਇਹਦੇ ਸੈਂਟਰ ਵਾਲੇ ਪੱਲੇ ਨਾਲ ਜੋੜ ਲਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਸ ਤਰੀਕੇ ਨਾਲ ਇਹ ਦੋਨੋਂ ਕਲੀਆਂ ਜੁੜ ਜਾਣਗੀਆਂ। ਤੁਹਾਡੇ ਸਮਝ 'ਚ ਆ ਰਹੀਆਂ ਹੋਣਗੀਆਂ ਮੇਰੇ ਹਿਸਾਬ ਨਾਲ, ਕਿਉਂਕਿ ਮੈਨੂੰ ਹੁੰਦਾ ਵੀ ਤੁਹਾਨੂੰ ਵੀ ਪੂਰੀ ਪਤਾ ਲੱਗਣਾ ਚਾਹੀਦਾ। ਇਹ ਦੇਖ ਸਕਦੇ ਹੋ, ਇਹਦੇ ਦੋ ਸਾਈਡਾਂ ਨੇ ਜੀ, ਦੋਨੋਂ ਕਲੀਆਂ ਇਸ ਤਰੀਕੇ ਨਾਲ ਜੜੀਆਂ ਜਾਣਗੀਆਂ। ਆਪਾਂ ਨੇ ਪਿਛਲੇ ਪੱਲੇ ਦੋਨੋਂ ਹੀ ਪਰਾਂ ਤਾਂ ਰੱਖਤੇ ਜੀ, ਕਿਉਂਕਿ ਕਈ ਵਾਰੀ ਗਲਤੀ ਨਾਲ ਇਹ ਨਾ ਹੋਵੇ ਵੀ ਆਪਾਂ ਨੇ ਪਿਛਲਾ ਪੱਲਾ ਵੀ ਜਿਹੜਾ ਸੈਂਟਰ ਵਾਲਾ ਉਹ ਵੀ ਵਧਾ ਕੇ ਰੱਖਿਆ ਹੋਇਆ ਹੈਗਾ ਮੋਢੇ, ਤਾਂ ਆਪਾਂ ਨੇ ਚਲੋ ਪਤਾ ਲੱਗੇ ਜਾਂਦਾ ਵੀ ਆਪਾਂ ਤੋਂ ਕੋਈ ਪੱਲਾ ਵੱਧ ਘੱਟ ਨਾ ਜੜਿਆ ਜਾਵੇ। ਇਹ ਜਿਹੜੀ ਲੈਸ ਹੈ ਜੀ, ਆਪਾਂ ਨੇ ਪਹਿਲਾਂ ਵੀ ਸੈਂਟਰ ਵਾਲੇ ਪੱਲੇ 'ਤੇ ਰੱਖ ਲਈ, ਸੈਂਟਰ ਵਾਲੇ ਪੱਲੇ ਵੱਲ ਕਟਾਵ ਕਰਕੇ ਅਤੇ ਪੁੱਠਾ ਪਾਸਾ ਆਪਾਂ ਨੇ ਉੱਪਰ ਰੱਖਿਆ ਹੋਇਆ, ਸਿੱਧੇ ਪਾਸੇ 'ਤੇ ਰੱਖ ਕੇ ਪੁੱਠਾ ਪਾਸਾ ਆਪਾਂ ਨੇ ਉੱਪਰ ਰੱਖ ਕੇ ਸਿਲਾਈ ਲਾ ਦੇਣੀ ਹੈ ਇਹਦੇ ਬਿਲਕੁਲ ਕਿਨਾਰੇ 'ਤੇ।
ਜੇਕਰ ਤੁਸੀਂ ਵੀ ਬਿਨਾਂ ਲੈਸ ਤੋਂ ਅਟੈਚ ਕਰਨਾ ਚਾਹੁੰਦੇ ਹੋ ਤਾਂ ਐਵੇਂ ਤੁਸੀਂ ਬਸ ਦੋਨੋਂ ਪੱਲੇ ਰੱਖ ਕੇ ਸਿੱਧੀ ਸਿਲਾਈ ਲਾ ਸਕਦੇ ਹੋ। ਹੁਣ ਜਦੋਂ ਇਹ ਆਪਾਂ ਨੇ ਲੈਸ ਨੂੰ ਪਲਟਾਂਗੇ ਤਾਂ ਇਹ ਦੂਸਰੀ ਸਾਈਡ, ਮੋਢੇ ਵਾਲੀ ਸਾਈਡ ਕਟਾਮ ਚਲੇ ਜਾਣਗੇ। ਮੈਂ ਤੁਹਾਨੂੰ ਉਹ ਵੀ ਅੱਗੇ ਵੀਡੀਓ ਦੇ ਵਿੱਚ ਦਿਖਾਉਂਗੀ ਜੀ। ਤੁਸੀਂ ਪੈਰ ਪੈਰ ਦਾ ਮਾਰਜਨ ਅੱਗੇ ਕੱਪੜੇ ਦਾ ਵੱਧ ਰੱਖਣਾ ਲੈਸ ਤੋਂ। ਐਵੇਂ ਆਪਾਂ ਦੂਸਰੀ ਸਾਈਡ ਜੜਨਾ। ਇਹ ਦੇਖੋ, ਇਹਦਾ ਜਿਵੇਂ ਇਹਦਾ ਮੂੰਹ ਦੂਸਰੀ ਸਾਈਡ ਵੱਲ ਹੈ, ਦੂਸਰੀ ਜਿਹੜੀ ਆਪਾਂ ਲੈਸ ਜੜਾਂਗੇ ਉਹਦੇ ਕਟਾਮ ਇਹ ਲੈਸ ਵੱਲ ਹੋ ਜਾਣਗੇ। ਇਸ ਤਰੀਕੇ ਨਾਲ ਤੁਸੀਂ ਦੋਨੋਂ ਲੈਸਾਂ ਦੋਨੋਂ ਸਾਈਡ ਜੜਨੀਆਂ ਨੇ ਜੀ। ਹੁਣ ਆਪਾਂ ਇਹ 'ਤੇ ਸਿਲਾਈ ਲਾ ਲਾਂਗੇ ਜੀ ਐਵੇਂ ਬਿਲਕੁਲ ਕਿਨਾਰੇ ਕਿਨਾਰੇ ਤੇ। ਇਹ ਦੇਖੋ, ਦੋਨੋਂ ਸਾਈਡਾਂ ਤੇ ਆਪਾਂ ਨੇ ਜਿਹੜੀਆਂ ਲੈਸਾਂ ਜੜ ਲਈਆਂ ਨੇ ਜੀ। ਇਹ ਦੇਖੋ, ਹੁਣ ਆਪਾਂ ਇੱਧਰਲੀ ਸਾਈਡ ਜੜਨ ਲੱਗ ਰਹੇ ਹਾਂ। ਇਹ ਉੱਪਰਲਾ ਪਾਸਾ ਹਮੇਸ਼ਾ ਪੁੱਠਾ ਰੱਖਣਾ ਜੀ। ਇਹ ਸਿੱਧੀ ਹੋ ਕੇ ਦੇਖੋ, ਜਿਵੇਂ ਮੈਂ ਪਲਟੀ ਐਵੇਂ ਚਲੀ ਜਾਊਗੀ ਜੜਨੀ, ਪਰ ਜਿਹੜਾ ਇਹ ਪੱਲਾ ਗਾ, ਪੱਲਾ ਸਿੱਧਾ ਰੱਖਣਾ, ਲੈਸ ਦਾ ਪਾਸਾ ਉੱਪਰ ਰੱਖਣਾ, ਵੀ ਪੁੱਠਾ ਪਾਸਾ ਹੋਣਾ ਚਾਹੀਦਾ, ਸਿੱਧਾ ਅੰਦਰ ਹੋਣਾ ਚਾਹੀਦਾ ਗਾ। ਇਸ ਤਰੀਕੇ ਨਾਲ ਤੁਸੀਂ ਇੱਧਰ ਵੀ ਸਿਲਾਈ ਲਾ ਲਿਓ ਜੀ ਦੋਨੋਂ ਸਾਈਡਾਂ ਤੇ। ਆਪਾਂ ਨੇ ਪਹਿਲਾਂ ਸੈਂਟਰ 'ਚ ਲੈਸ ਜੜ ਲਈ, ਹੁਣ ਆਪਾਂ ਜਿਹੜੀਆਂ ਕਲੀਆਂ ਨੇ ਉਹਨਾਂ ਨੂੰ ਜੜ ਲਾਂਗੇ। ਇੱਥੋਂ ਆਪਣੇ ਗਲਾ ਰਹਿ ਜੂਗਾ ਜੀ ਇਹ, ਤੇ ਇਹ ਆਪਣੀਆਂ ਕਲੀਆਂ ਹੋ ਗਈਆਂ। ਤੁਸੀਂ ਪਾਈਪਿੰਗ ਵੀ ਲਾ ਸਕਦੇ ਹੋ ਜੀ ਇੱਥੇ ਲੈਸ ਦੀ ਜਗ੍ਹਾ ਤੇ, ਤੇ ਬਿਲਕੁਲ ਵੀ ਸਿੰਪਲ ਵੀ ਬਣਾ ਸਕਦੇ ਹੋ ਬਿਨਾਂ ਲੈਸ ਪਾਈਪਿੰਗ ਤੋਂ। ਹੁਣ ਆਪਾਂ ਨੇ ਜਿਹੜਾ ਉੱਪਰਲਾ ਮੋਢਾ ਵੀ ਇਹ ਮੋਢੇ ਤੋਂ ਜੜਨੀ ਸ਼ੁਰੂ ਕਰਨੀ ਹੈ ਜੀ, ਕਦੇ ਵੀ ਨੀਚੋਂ ਨਹੀਂ ਜੜਨੀ ਸ਼ੁਰੂ ਕਰਨੀ, ਕਿਉਂਕਿ ਜੇ ਆਪਣਾ ਕੋਈ ਕੱਪੜਾ ਵੱਧਦਾ ਘਟਦਾ ਤਾਂ ਘੇਰ ਤੇ ਨਿਕਲ ਜੂਗਾ, ਵੀ ਮੋਢਾ ਉੱਚਾ ਨੀਵਾਂ ਨਹੀਂ ਰਹਿਣਾ ਚਾਹੀਦਾ ਆਪਣਾ। ਇਸ ਤਰੀਕੇ ਨਾਲ ਜੀ ਆਪਾਂ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਹੁਣ ਬਿਲਕੁਲ ਲੈਸ ਦੇ ਕਿਨਾਰੇ ਤੇ ਨੀਚੇ ਵਾਲਾ ਕੱਪੜਾ ਪੈਰ ਪੈਰ ਅੰਦਰ ਵਧਾ ਕੇ ਰੱਖ ਕੇ ਸਿਲਾਈ ਲਾ ਦੇਣੀ ਹੈ। ਇਹਦੇ ਨਾਲ ਜਿਹੜਾ ਇਹ ਕੱਪੜਾ ਗਾ, ਨਾਲੇ ਇਹ ਅਟੈਚ ਹੋ ਜੂ, ਨਾਲੇ ਜਿਹੜੀ ਆਪਣੀ ਲੈਸ ਹੈ, ਲੈਸ ਦੱਬੀ ਜਾਊਗੀ। ਇਹ ਤਾਂ ਆਪਾਂ ਪੈਰ ਜਮੀ ਕਿਨਾਰੇ ਤੇ ਸਿਲਾਈ ਤਾਂ ਜੀ ਆਪਾਂ ਬੈਕ ਪੱਲੇ ਤੇ ਵੀ ਲਾਵਾਂਗੇ। ਇਹਦੇ ਨਾਲ ਜਿਹੜੀਆਂ ਆਪਣੀਆਂ ਕਲੀਆਂ ਦੀ ਸਿਲਾਈ ਹੁੰਦੀ ਆ ਉਹ ਬੈਠ ਜਾਂਦੀ ਹੈ ਤੇ ਪੱਕੀ ਹੋ ਜਾਂਦੀ ਹੈ ਸਿਲਾਈ। ਇਹ ਦੇਖ ਸਕਦੇ ਹੋ ਜੀ, ਆਪਾਂ ਇੰਨਾ ਕੁ ਕੱਪੜੇ ਦਾ ਮਾਰਜਨ ਰੱਖਿਆ ਗਾ। ਇਸ ਤਰੀਕੇ ਨਾਲ ਤੁਸੀਂ ਦੂਸਰੀ ਸਾਈਡ ਜੜ ਸਕਦੇ ਹੋ ਜੀ। ਐਵੇਂ ਆਪਾਂ ਬਿਨਾਂ ਲੈਸ ਤੋਂ ਬੈਕ ਪੱਲਾ ਜੜ ਲੈਣਾ। ਇਹ ਹੁਣ ਆਪਾਂ ਜੀ ਬਾਜੂ ਦੀ cutting ਕਰ ਲੈਣੀ ਹੈਗੀ। ਬਾਜੂ ਦੀ ਬਾਜੂ ਆਪਾਂ ਬਣਾ ਰਹੇ ਹਾਂ ਜੀ ਪਾਕਿਸਤਾਨੀ ਕੋਡ ਸੈੱਟ ਨਾਲ। ਤੁਸੀਂ ਕੋਈ ਵੀ ਬਾਜੂ ਪਾ ਸਕਦੇ ਹੋ ਜੀ, ਇਹ ਤੁਹਾਡੀ ਆਪਣੀ ਇੱਛਾ ਗੀ। ਆਪਾਂ ਇਹਦੀ cutting ਕਰ ਲਾਂਗੇ। ਇਹਦੀ ਲੈਂਥ ਵਧਾਉਣ ਲਈ ਆਪਾਂ ਨੂੰ, ਕਿਉਂਕਿ ਇਹ ਜਿਹੜਾ ਸੈੱਟ ਸੀਗਾ ਨਾ, ਇਹ 'ਤੇ ਮੈਨੂੰ ਬਹੁਤ ਵੀ ਮਿਹਨਤ ਲੱਗੀ ਆ ਮੇਰੀ। ਜਿਹੜਾ ਇਹਦਾ ਲੈਂਥ ਸੀਗੀ, ਲੰਬਾਈ ਪੱਲਿਆਂ ਦੀ, ਉਹ ਵੀ ਬਿਲਕੁਲ ਪੂਰੀ ਪੂਰੀ, ਜਿਵੇਂ ਉਹਨਾਂ ਨੇ ਬਿਆਲੀ ਕਿਹਾ ਸੀ, ਇਕਤਾਲੀ ਹੋਈ ਆ ਰਹੀ ਹੈਗੀ। ਇਸ ਲਈ ਜਦੋਂ ਆਪਾਂ ਨੇ ਲੈਸ ਲਾਈ ਆ ਉਹਨੂੰ ਗੁੰਮ, ਜੇ ਤਾਂ ਆਪਾਂ ਐਵੇਂ ਛੱਡ ਦਿਆਂਗੇ ਤਾਂ ਉਹਦੇ ਧਾਗੇ ਨਿਕਲਣਗੇ, ਭੈੜੀ ਲੱਗੂ, ਹੈ ਨਾ। ਫਿਰ ਜਦੋਂ ਉਹਨੂੰ ਗੁੰਮ ਕਰਨ ਲਈ ਨੀਚੇ ਲੇਡੀ ਦੇ ਲੈਸ ਦੇ ਨੀਚੇ ਕੱਪੜਾ ਵੀ ਪੱਟੀ ਇੰਚ ਇੰਚ ਦੀ ਪੱਟੀ ਰੱਖ ਕੇ ਮੈਂ ਉਹਦੇ ਨਾਲ ਲੈਸ ਅਟੈਚ ਕਰਕੇ ਫਿਰ ਉਹ ਫੋਲਡ ਕੀਤੀ ਹੈ ਜੀ। ਉਹਦੇ ਨਾਲ ਆਪਣੀ ਫਿਨਿਸ਼, ਘੇਰੇ ਦੀ ਫਿਨਿਸ਼ਿੰਗ ਵੀ ਸੋਹਣੀ ਆਉਂਦੀ ਹੈਗੀ। ਐਵੇਂ ਆਪਾਂ ਨੂੰ ਬਾਜੂ 'ਤੇ ਕਰਨਾ ਪਊਗਾ, ਕਿਉਂਕਿ ਇੱਕ ਤਾਂ ਇਹ 'ਤੇ ਹੁਣ ਡਬਲ ਕੰਮ ਹੋ ਗਿਆ। ਘੇਰੇ 'ਤੇ ਪਹਿਲਾਂ ਆਪਾਂ ਪੱਟੀ ਅਟੈਚ ਕਰਨੀ, ਕਿੱਥੇ ਲੈਸ ਗੁੰਮ ਲਾ ਕੇ ਬੰਦਾ ਹੈ ਨਾ ਫਰੀ ਹੋ ਜਾਂਦਾ ਗਾ। ਇਹ ਦੇਖੋ ਜੀ, ਇਹ ਆਪਣਾ ਹੋ ਗਏ ਮੋਢਿਆਂ ਤੋਂ। ਆਪਾਂ ਹੁਣ ਗਲਾ ਜਿਹੜਾ ਇਹਦਾ ਉਹ ਦੇਖਾਂਗੇ। ਮੈਂ ਇਹਦਾ ਵੀ ਸ਼ੇਪ ਗਲਾ ਬਣਾ ਰਹੀ ਹਾਂ ਜੀ। ਤੁਸੀਂ ਇਹ 'ਤੇ ਬੈਨ ਕਾਲਰ ਵੀ ਲਾ ਸਕਦੇ ਹੋ, ਸਿੰਪਲ ਕਾਲਰ ਵੀ ਲਾ ਸਕਦੇ ਹੋ, ਇਹ 'ਤੇ ਕੋਈ ਹੋਰ ਵੀ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ, ਰਾਊਂਡ ਸ਼ੇਪ ਦਾ ਵੀ ਬਣਾ ਸਕਦੇ ਹੋ। ਇਹ ਫਰੰਟ ਸੀ ਜੀ, ਇਹ ਦੇਖੋ ਬੈਕ ਵੀ ਆਪਾਂ ਨੇ ਅਟੈਚ ਕਰ ਲਿਆ। ਦੋਨੋਂ ਪੱਲੇ ਆਪਾਂ ਅਟੈਚ ਕਰਕੇ ਇਹਦਾ ਗਲਾ ਬਣਾ ਕੇ ਤੇ ਗਲਾ ਜੜ ਦਾਂਗੇ ਜੀ। ਬਾਕੀ ਸਿੰਪਲ ਹੀ ਹੈ ਜੀ ਇਹਦੀ stitching, ਕੋਈ ਜ਼ਿਆਦਾ ਨਹੀਂ, ਸਿਰਫ ਕਲੀਆਂ ਦਾ ਮੇਨ ਹੁੰਦਾ ਜੀ। ਆਪਾਂ ਨੇ ਕਲੀਆਂ ਜੋੜਨ ਵੇਲੇ ਧਿਆਨ ਰੱਖਣਾ ਗਾ। ਇੱਥੋਂ ਗਲਾ ਜੜਿਆ ਜਾਊਗਾ ਜੀ, ਇਹਦਾ ਗਲਾ ਬਣਾ ਦਾਂਗੇ ਆਪਾਂ ਬੈਕ ਤੇ ਫਰੰਟ, ਤੇ ਫਿਟਿੰਗ ਦੇ ਨਿਸ਼ਾਨ ਲਾ ਦਾਂਗੇ। ਜਿਵੇਂ ਬਾਜੂ ਆਪਾਂ ਸ਼ਰਟਾਂ 'ਤੇ ਅਟੈਚ ਕਰਦੇ ਹਾਂ, ਉਵੇਂ ਸ਼ਰਟਾਂ 'ਤੇ ਇਹ 'ਤੇ ਬਾਜੂ ਅਟੈਚ ਕਰ ਦਾਂਗੇ। ਇਹ ਵੀ ਸ਼ੇਪ ਦਾ ਜਿਹੜਾ ਨੈਕ ਹੈ ਜੀ, ਇਹ ਥੋੜ੍ਹੀ ਜਿਵੇਂ ਮੰਨ ਲਓ ਆਪਾਂ ਪੰਜ ਇੰਚ ਚੌੜਾਈ ਰੱਖਦੇ ਹਾਂ ਗਲੇ ਦੀ ਇਹਦੀ ਆਪਾਂ, ਕਈ ਵਾਰੀ ਕੋਈ ਜਾ ਇਸ ਤੋਂ ਵੀ ਜ਼ਿਆਦਾ ਚੌੜਾ ਪਾਉਣਾ ਚਾਹੁੰਦਾ ਤਾਂ ਛੇ ਰੱਖ ਸਕਦੇ ਹਾਂ, ਨਹੀਂ ਨੋਰਮਲ ਸਾਢੇ ਪੰਜ ਪੌਣੇ ਛੇ ਇਹਦੀ ਚੌੜਾਈ ਹੁੰਦੀ ਹੈਗੀ, ਕਿਉਂਕਿ ਇਹ ਗਲਾ ਜ਼ਿਆਦਾ ਡੀਪ ਨਹੀਂ ਹੁੰਦਾ, ਵੀ ਛੋਟਾ ਗਲਾ ਹੁੰਦਾ ਇਹਦਾ, ਪਰ ਚੌੜਾ ਜ਼ਿਆਦਾ ਹੁੰਦਾ ਹੈਗਾ। ਐਵੇਂ ਇਹਦਾ ਪਿਛਲਾ ਗਲਾ ਹੋ ਜਾਂਦਾ। ਪਿਛਲਾ ਗਲਾ ਜੇ ਮੰਨ ਲਓ ਅਗਲਾ ਸੱਤ ਇੰਚ ਦਾ ਗਲਾ ਪਾਉਂਦਾ ਤਾਂ ਉਹਨਾਂ ਦਾ ਤੁਸੀਂ ਬੈਕ ਜਿਹੜਾ ਗਲਾ ਸੱਤ ਇੰਚ ਦਾ ਨਹੀਂ ਰੱਖਣਾ, ਤੁਸੀਂ ਸਾਢੇ ਪੰਜ ਇੰਚ ਦਾ ਹੀ ਰੱਖਿਓ, ਕਿਉਂਕਿ ਇਹਦੀ ਆਪਾਂ ਨੇ ਚੌੜਾਈ ਵਧਾਤੀ, ਜੇ ਆਪਾਂ ਗਲੇ ਦੀ ਲੰਬਾਈ ਵੀ ਉਨੀ ਵਧਾ ਦਾਂਗੇ, ਫਿਰ ਆਪਣਾ ਇਹ ਜਿਹੜਾ ਸੂਟ ਹੈਗਾ ਵੀ ਮੋਢਿਆਂ ਤੋਂ ਗਿਰਦਾ ਰਹਿੰਦਾ ਹੈਗਾ। ਇਹਨੂੰ ਆਪਾਂ ਦੇਖੋ ਜੀ ਪੇਸਟਿੰਗ ਕਰ ਲਈ ਤੇ ਐਵੇਂ ਫੋਲਡ ਕਰਕੇ, ਚਾਹੇ ਤੁਸੀਂ ਮਸ਼ੀਨ ਨਾਲ ਫੋਲਡ ਕਰ ਲਿਓ, ਮਸ਼ੀਨ ਨਾਲ ਚੰਗੀ ਤਰ੍ਹਾਂ ਫੋਲਡ ਕਰਕੇ ਇਹਨੂੰ ਅਟੈਚ ਕਰ ਦਾਂਗੇ ਜੀ ਆਪਾਂ ਸੂਟ 'ਤੇ। ਬਾਕੀ ਡਿਜ਼ਾਈਨਿੰਗ ਵਾਲੇ ਸੂਟ 'ਤੇ ਥੋੜ੍ਹਾ ਬਹੁਤਾ ਟਾਈਮ ਲੱਗ ਜਾਂਦਾ ਜੀ। ਸਿੰਪਲ ਸੂਟ ਇਹਦੇ ਨਾਲ ਨੂੰ ਦੋ ਬਣ ਜਾਣੇ ਸੀ ਜਿੰਨੇ ਟਾਈਮ 'ਚ ਆਪਾਂ ਨੇ ਡਿਜ਼ਾਈਨ ਵਾਲਾ ਇੱਕ ਸੂਟ ਬਣਾਇਆ। ਬਾਕੀ ਇਹ ਦੇਖੋ ਜੀ, ਸੂਟ ਆਪਣਾ ਜਿਹੜਾ ਇਹ ਸੈੱਟ ਰੈਡੀ ਹੋ ਗਿਆ। ਘੇਰਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਇਹਦਾ ਏ ਸ਼ੇਪ 'ਚ ਘੇਰਾ ਆਇਆ ਗਾ। ਆਪਾਂ ਨੇ ਚਾਕ ਇਹਦੇ ਤਾਂ ਨਹੀਂ ਰੱਖੇ ਜੀ ਕਿਉਂਕਿ ਇਹ ਸ਼ੋਰਟ ਹੈ। ਜੇ ਇਹ ਲੌਂਗ 'ਚ ਹੁੰਦਾ, ਜੇਕਰ ਇਹ ਲੌਂਗ 'ਚ ਹੁੰਦਾ ਫਿਰ ਆਪਾਂ ਇਹਦੇ ਚਾਕ ਵੀ ਰੱਖ ਸਕਦੇ ਸੀਗੇ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਏ ਸ਼ੇਪ ਦੀਆਂ ਜਿਹੜੀਆਂ ਫਰੋਕਾਂ ਪਾਉਂਦੇ ਆਪਾਂ, ਉਹਦੇ ਵਿੱਚ ਚਾਕ ਵੀ ਰੱਖੇ ਹੁੰਦੇ ਨੇ। ਇਹ ਮੈਂ ਬੀ ਸ਼ੇਪ ਦਾ ਜਿਹੜਾ ਇਹਦਾ ਨੈਕ ਲਾ ਬਣਾਤਾ ਜੀ। ਇੰਨੀ ਕੁ ਲੈਸ ਬਚੀ ਸੀ, ਆਪਾਂ ਨੇ ਨੈਕ 'ਤੇ ਵੀ ਅਟੈਚ ਕਰਤੀ, ਇਹਦੀ ਕਲੀਆਂ 'ਤੇ ਵੀ ਲੈਸ ਲਗਾਤੀ। ਬਾਕੀ ਤੁਸੀਂ ਵੀਡੀਓ ਦੱਸਿਓ ਜੀ ਕਿਵੇਂ ਲੱਗਿਆ ਤੁਹਾਨੂੰ ਇਹ ਕੋਡ ਸੈੱਟ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਆਪਾਂ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ, ਐ ਹੁੰਦਾ ਫਿਰ ਉਨੇ ਟਾਈਮ 'ਚ ਆਪਾਂ ਦੂਸਰਾ ਸੂਟ cutting ਕਰ ਰਹੇ ਹਾਂ। ਪ੍ਰੈਸ ਮੈਂ ਇਕੱਠੀ ਜਦੋਂ ਵੀ ਕਰਦੀ ਆਂਗੀ, ਇਕੱਠੀ ਸੂਟਾਂ 'ਤੇ ਕਈ ਹੋ ਜਾਂਦੇ ਨੇ, ਉਦੋਂ ਇਕੱਠੀ ਕਰ ਦਿੰਦੀ ਆਂਗੀ। ਵਾਰ-ਵਾਰ ਬਹੁਤ ਦਿੱਕਤ ਆਉਂਦੀ ਹੈ ਜੀ, ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਉਨੇ ਟਾਈਮ 'ਚ ਆਪਾਂ ਪਹਿਲਾਂ ਦੂਸਰਾ ਵੀ ਨਿਬੇੜ ਦਈਏ।
ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜੇ ਕੋਈ ਕਮੀ ਪੇਸ਼ੀ ਹੁੰਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ। ਅੱਗੇ ਤੁਹਾਨੂੰ ਕਿਹੜੀ ਵੀਡੀਓ ਚਾਹੀਦੀ ਆ, ਉਹ ਵੀ ਜ਼ਰੂਰ ਕਮੈਂਟ ਕਰ ਦਿਆ ਕਰੋ ਜੀ। ਇਸੇ ਚੱਕਰ 'ਚ ਮੈਥੋਂ ਕਿਉਂਕਿ ਸਿਲਾਈ ਦਾ ਕੰਮ ਬਹੁਤ ਜ਼ਿਆਦਾ ਆ ਰਿਹਾ, ਇਸੇ ਚੱਕਰ 'ਚ ਡੇਲੀ ਵੀਡੀਓ ਨਹੀਂ ਪੈਂਦੀ ਜੀ। ਬਾਕੀ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਕਿਸੇ ਦੇ ਕੰਮ ਆ ਸਕੇ। ਧੰਨਵਾਦ ਜੀ।